ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਟਾਰਟ ਕਰਨ ਲੱਗਿਆ ਮਾਰਨਿੰਗ ਰੂਟੀਨ। ਪਹਿਲਾਂ ਭਾਂਡੇ ਮਾਂਜ ਦਈਏ। ਐਕਚੁਅਲੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੰਮੀ ਹੈ ਨਹੀਂਗੇ ਹੁਣ 2-3 ਦਿਨ ਲਈ, ਤੇ ਸਾਰਾ ਘਰ ਦਾ ਕੰਮ ਹੁਣ ਮੈਨੂੰ ਹੀ ਕਰਨਾ ਪੈਣਾ, because ਮੈਂ ਮੰਮੀ ਦਾ ਘਰ ਸਾਂਭਣ ਆਈ ਹੋਈ ਆ। ਨਾਲੇ ਆਪਾਂ ਛੁੱਟੀਆਂ ਕੱਟ ਜਾਂਗੇ ਹਨਾ, ਨਾਲੇ ਮੰਮੀ ਦਾ ਘਰ ਸਾਂਭ ਲਾਂਗੇ। ਤੇ ਲੱਗੇ ਹੋਏ ਆ ਮਾਸਟਰ ਜੀ ਹੋਣੀ ਤਾਂ ਤੁਹਾਨੂੰ ਦੱਸਿਆ ਵੀ ਗਏ ਹੋਏ ਨੇ ਹਨਾ ਈਦ ਮਨਾਉਣ, ਤੇ ਆਪਾਂ ਇੱਥੇ ਕੱਟਣ ਆਏ ਆ ਛੁੱਟੀਆਂ। ਸਾਰੇ ਕੱਟਣ ਆਏ ਆ, ਮੈਂ, ਅਮਨ ਜੀ, ਹਨੀਤ, ਅਸੀਂ ਸਾਰੇ ਹੀ। ਗੁਰਪ੍ਰਤਾਪ ਤੁਹਾਨੂੰ ਪਤਾ ਹੀ ਹੈ ਗਿਆ ਹੋਇਆ ਆਪਣੀ ਦਾਦੀ ਮੰਮਾ ਕੋਲ, ਤੇ ਮੰਮੀ ਵੀ ਪਟਿਆਲੇ ਗਏ ਹੋਏ ਨੇ। ਸੋ ਇਸ ਕਰਕੇ ਸਾਰੇ ਘਰ ਦੀ ਡਿਊਟੀ ਹੁਣ ਮੇਰੀ ਹੈ ਅੱਜ ਦੀ ਹਨਾ। ਮੈਂ ਤਾਂ ਇਹਨਾਂ ਦੇ ਸੈਂਕਾਂ ਰਗੜ ਰਗੜ ਕੇ ਮੈਨੂੰ ਆਇਆ ਵੀ ਐਨ ਚਿੱਟੀਆਂ ਕਰਦਾ, ਤੇ ਲੱਗੀ ਹੋਈ ਆ ਭਾਂਡੇ ਵਗੈਰਾ ਸਾਫ਼ ਕਰਨ। ਮੈਂ ਕਿਹਾ ਸਵੇਰੇ ਅਰਲੀ ਮਾਰਨਿੰਗ, ਵੈਸੇ ਮੈਂ ਨਹਾ ਲਈ ਸੀ, ਸਭ ਤੋਂ ਪਹਿਲਾਂ ਉੱਠ ਕੇ ਨਹਾਤੀ ਤੇ ਜੋਤ ਕੀਤੀ, ਫਿਰ ਉਹ ਤੋਂ ਬਾਅਦ ਮੈਂ ਭਾਂਡਿਆਂ ਨੂੰ ਲੱਗ ਗਈ, because ਮੇਰੇ ਕੋਲ ਅੱਜ ਕਿਸੇ ਕਸਟਮਰ ਨੇ ਵੀ ਆਉਣਾ ਤੇ ਐਸਟ੍ਰੋਲੋਜੀ ਦੇ ਕਸਟਮਰਸ ਨੇ ਹਨਾ, ਉਹਨਾਂ ਨੇ ਟਾਈਮ ਲਿਆ ਹੋਇਆ ਮੇਰੇ ਕੋਲ ਆਉਣ ਦਾ, ਤੇ ਉਹਨਾਂ ਨੂੰ ਵੀ ਅਟੈਂਡ ਕਰਨਾ। ਫਿਰ ਇਹ ਹੈ ਵੀ ਉਹ ਤੋਂ ਪਹਿਲਾਂ ਪਹਿਲਾਂ, ਐਕਚੁਅਲੀ ਅਗਲੇ ਨੂੰ ਵੀ ਇਹੀ ਹੁੰਦਾ ਵੀ ਗਰਮੀ ਤੋਂ ਪਹਿਲਾਂ ਪਹਿਲਾਂ ਅਸੀਂ ਜਾ ਆਈਏ ਹਨਾ, ਤੇ ਉਹ ਗਰਮੀ ਤੋਂ ਪਹਿਲਾਂ ਪਹਿਲਾਂ ਆਉਣਗੇ, ਮਤਲਬ ਉਹੀ ਉਹ ਕਹਿੰਦੇ ਸੀਗੇ 9-10 ਵਜੇ ਦੇ ਨੂੰ ਅਸੀਂ ਉਰੇ ਹੋਵਾਂਗੇ। ਫਿਰ ਮੈਨੂੰ ਹੁੰਦਾ ਵੀ ਉਹ ਤੋਂ ਪਹਿਲਾਂ ਮੈਂ ਨਾਸ਼ਤਾ ਵਗੈਰਾ ਰੈਡੀ ਕਰਕੇ ਸਾਰਾ ਆਹ ਕੀ ਕਹਿੰਦੇ ਨੇ ਭਾਂਡੇ ਵਗੈਰਾ ਧੋ ਕੇ ਮੈਂ ਫ੍ਰੀ ਹੋ ਜਾਵਾਂ ਹਨਾ। ਅਮਨ ਹੋਣੀ ਸੁੱਤੇ ਹੋਏ ਨੇ, it's okay ਸੁੱਤੇ ਰਹਿਣ, ਕਿਉਂਕਿ ਨਾਸ਼ਤਾ ਮੈਂ ਰੈਡੀ ਕਰਤਾ, ਬਣਾਏ ਨਹੀਂ ਪਰੌਂਠੇ, ਆਲੂ ਵਾਲੇ ਪਰੌਂਠੇ ਬਣਾਵਾਂਗੇ। ਉਹ ਸਾਰਾ ਮਟੀਰੀਅਲ ਵਗੈਰਾ ਸਾਰਾ ਮੈਂ ਰੈਡੀ ਕਰ ਚੁੱਕੀ ਹਾਂ। ਫਿਰ ਉਹਨਾਂ ਦੇ ਜਾਣ ਤੋਂ ਬਾਅਦ ਹੀ ਮੈਂ ਜਦੋਂ ਅਮਨ ਹੋਣੀ ਉੱਠਣਗੇ, ਇਹਨਾਂ ਨੂੰ ਚਾਹ ਚੂਹ ਦੇ ਕੇ ਫਿਰ ਉਸ ਤੋਂ ਬਾਅਦ ਦੇਖਾਂਗੇ, ਫਿਰ ਉਹ ਤੋਂ ਬਾਅਦ ਉਹ ਕਰਾਂਗੇ, ਕਿਉਂਕਿ ਇਹ ਲੇਟ ਉੱਠਣਗੇ, ਮੈਨੂੰ ਪਤਾ 10-11 ਵਜੇ ਇਹ ਉੱਠਣਗੇ। ਉਹ ਤੋਂ ਪਹਿਲਾਂ ਮੈਂ ਉਹਨਾਂ ਨੂੰ ਅਗਲੇ ਨੂੰ ਅਟੈਂਡ ਕਰਕੇ ਇਹਨਾਂ ਦਾ ਨਾਸ਼ਤੇ ਵੱਲ ਨੂੰ ਹੋ ਜਾਊਂਗੀ, ਜਿਹੜਾ ਮੈਂ ਸਾਰਾ ਮਟੀਰੀਅਲ ਰੈਡੀ ਕੀਤਾ ਹੋਇਆ ਹਨਾ। ਸੋ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ ਜਦੋਂ ਮੰਮੀ ਕਿਤੇ ਜਾਂਦੇ ਨੇ ਨਾ, ਫਿਰ ਤਾਂ ਇੰਨੀ ਜ਼ਿਆਦਾ ਜ਼ਿੰਮੇਵਾਰੀਆਂ ਹੋ ਜਾਂਦੀਆਂ, ਫਿਰ ਮੈਨੂੰ ਐ ਹੁੰਦਾ ਵੀ ਸਾਰਾ ਕੰਮ ਹਾਏ ਮੈਨੂੰ ਇਕੱਲੀ ਨੇ ਕਰਨਾ, ਫਿਰ ਐ ਮਤਲਬ ਉਹੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਤੇ ਅਸੀਂ ਗਏ ਸੀਗੇ ਬਾਜ਼ਾਰ, ਮੈਂ ਬਾਜ਼ਾਰ ਜਾਣਾ ਸੀਗਾ ਥੋੜਾ ਜਿਹਾ ਬੁਟੀਕ ਦਾ ਕੰਮ ਕਰਨ, ਕਿਉਂਕਿ ਮਾਸਟਰ ਜਿੰਨੀ ਦੇਰ ਨਹੀਂ ਗਏ ਹੈਗੇ, ਪਰ ਆਪਾਂ ਕਢਾਈਆਂ ਕਢੂਈਆਂ ਤਾਂ ਕਰਾ ਕੇ ਰੱਖ ਲਈਏ ਨਾ, ਫਿਰ ਉਹ ਆ ਕੇ ਸਟਿਚ ਕਰੀ ਜਾਣਗੇ। ਤੇ ਉੱਥੇ ਇੰਨਾ ਰਸ਼ ਆ ਦੇਖਿਓ, ਇੰਨੀ ਗਰਮੀ ਦੇ ਵਿੱਚ ਵੀ ਲੋਕੀ, ਉਹ ਜਿਹੜੇ ਰੇਖੀ ਵਾਲੇ ਨਹੀਂ ਹੈਗੇ ਇੱਥੇ ਖੰਨਾ ਰੇਖੀ ਸੈਂਟਰ ਨੇ ਹਨਾ, ਉਹਨਾਂ ਦੇ ਸੰਗਤ ਦਾ ਦੇਖੋ, ਓ ਮਾਈ ਗੋਡ, ਇੰਨੀ ਗਰਮੀ ਦੇ ਵਿੱਚ ਵੀ ਦੇਖੋ, ਹਾਏ ਹਾਏ, ਜਿਹਨੂੰ ਸ਼ਰਧਾ ਹੈ, ਕਹਿੰਦੇ ਵੀ ਸ਼ਰਧਾ ਦੇ ਬੇੜੇ ਪਾਰ ਨੇ ਹਨਾ, ਤੇ ਇੰਨੀ ਜ਼ਿਆਦਾ ਸ਼ਰਧਾ, ਮੈਂ ਹੈਰਾਨ ਰਹਿ ਗਈ। ਮਤਲਬ ਮੈਂ ਗੁਰਪ੍ਰਤਾਪ ਉਹਨੂੰ ਕੀ ਕਹਿੰਦਾ, ਗੁਰਪ੍ਰਤਾਪ ਨੂੰ ਵੀਡੀਓ ਕਾਲ ਕਰਕੇ ਦਿਖਾਇਆ ਸੀਗਾ, ਮੈਂ ਕਿਹਾ ਦੇਖੀ ਗੁਰਪ੍ਰਤਾਪ ਖੰਨੇ ਦਾ ਹਾਲ। ਔਰ ਉਹਨਾਂ ਨੇ ਆ ਇੱਕ ਇੰਨੀ ਬਹੁਤ ਵਧੀਆ ਮਸ਼ੀਨ ਹੈ, ਇਹ ਨਾ ਪਾਣੀ ਨਹੀਂ ਛੱਡਦੀ, ਡ੍ਰੌਪਲੇਟਸ ਨਹੀਂ, ਇਹ ਭਾਫ ਹੀ ਪਾਣੀ ਵਰਗੀ ਛੱਡਦੀ ਹੈ, ਇਹ ਠੰਡਕ ਦੇ ਰਹੀ ਹੈ ਸਾਰੀ ਸੰਗਤ ਨੂੰ ਹਨਾ। ਕਿੰਨਾ ਸੋਹਣਾ ਸਿਸਟਮ ਉਹਨਾਂ ਨੇ ਵੀ ਪੂਰੀ ਐਨ ਸਿਸਟਮ ਕਰਿਆ ਹੋਇਆ ਵੀ ਜੇ ਸੰਗਤ ਉਹ ਕਰ ਰਹੀ ਹੈ, ਮਤਲਬ ਮੋਰਚਾ ਕੱਢ ਰਹੀ ਹੈ, ਵੀ ਨਾਲ ਸਹੂਲਤਾਂ ਵੀ ਦਿੱਤੀਆਂ ਨੇ ਹਨਾ। ਫਾਈਨਲੀ ਆ ਗਈ ਸੀ ਘਰੇ, ਲਟਕਣ ਵਗੈਰਾ ਲੈ ਕੇ ਆਈ ਸੀ। ਮੈਂ ਤੁਹਾਨੂੰ ਦੱਸਿਆ ਸੀ ਬਾਜ਼ਾਰ ਜਾਣਾ ਸੀ, ਬਾਜ਼ਾਰ ਦੇ ਕੰਮ ਸੀਗੇ। ਉਹ ਕੀ ਕਈ ਹੈਗੇ ਨੇ ਆਪਣੇ ਕਸਟਮਰ, ਉਹਨਾਂ ਦੇ ਸੂਟਾਂ ਦੇ ਉੱਤੇ ਲਟਕਣ ਲੱਗਣੇ ਸੀਗੇ, ਉਹ ਪਹਿਲਾਂ ਮੈਂ ਲਾਉਣੇ ਭੁੱਲ ਗਈ। ਫਿਰ ਉਹਨਾਂ ਦਾ ਦੀਦੀ ਦਾ ਫੋਨ ਆਇਆ, ਕਹਿੰਦੇ ਦੀ ਕਮਲ ਲਟਕਣ ਲਾ ਤੇ। ਮੈਂ ਕਿਹਾ ਨਹੀਂ ਦੀਦੀ ਭੁੱਲ ਗਈ ਸੀ, ਫਿਰ ਮੈਂ ਨਵੇਂ ਲੈ ਕੇ ਆਂਦੇ ਲਟਕਣ, ਫਿਰ ਹੁਣ ਲਟਕਣ ਲਾਉਣ ਲੱਗੇ ਹੋਏ ਆ ਅਸੀਂ।
ਤੇ ਅਸੀਂ ਨਹੀਂ, ਮੈਂ ਹੀ, ਕਿਉਂਕਿ ਕਾਰੀਗਰ ਤਾਂ ਕੋਈ ਵੀ ਨਹੀਂ ਹੈਗਾ। ਟਿੰਕੂ ਆਇਆ ਸੀਗਾ, ਉਸ ਆਪਣਾ ਉੱਪਰ ਕੰਮ ਕਰ ਰਿਹਾ, ਉਹ ਸਲਵਾਰਾਂ ਸਲਵੂਰਾਂ ਬਣਾ ਰਿਹਾ, ਪਰ ਉਹ ਫਿਰ ਲਟਕਣ ਨਹੀਂ ਨਾ ਲਾਊਗਾ। ਉਹ ਕਹਿੰਦਾ ਵੀ ਇਹ ਛੋਟੀ ਛੋਟੀ ਦੀਦੀ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਰੋ, ਹਨਾ। ਤੇ ਮੈਂ ਕਿਹਾ ਚੱਲ ਫਿਰ ਲਿਆ ਮੈਂ ਬੈਠ ਕੇ ਲਟਕਣ ਲੁਟਕਣ ਲਾ ਦਾਂ, ਨਾਲੇ ਤਰਪਾਈਆਂ ਕਰਦਾ, ਕਿਉਂਕਿ ਤਰਪਾਈਆਂ ਵਾਲੀ ਉਰੇ ਪੰਜਾਬੀ ਬਾਗ 'ਚ ਆਪਾਂ ਨੂੰ ਕੋਈ ਨਹੀਂ ਮਿਲਦੀ ਹੈਗੀ। ਤੇ ਇੱਕ ਸਿਰਫ ਉਹ ਮਾਸਟਰ ਸੀਗਾ ਜਿਹੜਾ, ਉਹਦੀ ਵਾਈਫ ਆਪਾਂ ਨੂੰ ਤਰਪਾਈਆਂ ਕਰੀ ਜਾਂਦੀ ਸੀ, ਨਹੀਂ ਤਾਂ ਹੁਣ ਮੈਨੂੰ ਤਰਪਾਈਆਂ ਉੱਧਰ ਹੀ ਆਪਣੇ ਮਹੱਲੇ ਵੱਲ ਹੀ ਦੇਣ ਜਾਣੀਆਂ ਪੈਣਗੀਆਂ, ਹਨਾ। ਪਰ ਮੈਂ ਕਿਹਾ ਚੱਲ ਜਿਹੜੀਆਂ ਦੋ ਤਿੰਨ ਨੇ ਉਹ ਮੈਂ ਕਰ ਦਿੰਨੀ ਆ। ਸੋ ਹਨੀਤ ਹੋ ਗਈ ਅੱਜ ਪੂਰੀ ਹੈਪੀ। ਹਨੀਤ ਨੂੰ ਹਨੀਤ ਦੇ ਪਾਪਾ ਲੈ ਕੇ ਆਏ ਨੇ ਘੁੰਮਣ। ਐਕਚੁਅਲੀ ਇਹਦੀ ਜ਼ਿੱਦ ਸੀਗੀ ਮੈਂ ਫਰਾਈਜ਼ ਖਾਣੀਆਂ ਨੇ। ਇਹਦਾ ਪੰਗਾ ਪਤਾ ਕੀ ਪਿਆ, ਇਹਦੀ ਫਰੈਂਡ ਹੈ ਜਿਹੜੀ ਪਰੀ, ਕੱਲ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹਨਾ, ਉਹ ਨਾ ਆਪਣੇ ਮੰਮਾ ਪਾਪਾ ਨਾਲ ਚੱਲੀ ਸੀਗੀ। ਉਹ ਆਪਣੇ ਮੰਮਾ ਪਾਪਾ ਨਾਲ ਜਾਣ ਲੱਗੀ, ਮੰਮਾ ਪਾਪਾ ਨਾਲ ਨਹੀਂ, ਇੱਕ ਹੋਰ ਸਾਡੇ ਨਾਲ ਗਵਾਂਢੀ ਨੇ, ਉਹਨਾਂ ਦੇ ਜਾਣ ਲੱਗੀ ਸੀ। ਆ ਮੇਰਾ ਆਲ ਟਾਈਮ ਫੇਵਰੇਟ ਫੂਡ ਬਡੀਜ਼, ਬਸ ਅਸੀਂ ਇਹਦੇ ਤੋਂ ਹੀ ਖਾਂਦੇ ਹਾਂ, ਅਸੀਂ ਹੋਰ ਕੋਈ ਟਰਾਈ ਨਹੀਂ ਕਰਦੇ ਹੈਗੇ, ਕਿਉਂਕਿ ਮੈਨੂੰ ਟਰਾਈ ਕਰਨਾ ਪਸੰਦ ਨਹੀਂ ਹੈਗਾ। ਮੈਨੂੰ ਤਾਂ ਬਸ ਜਿਹਦਾ ਖਾਣਾ ਪਸੰਦ ਆ ਗਿਆ ਆਪਾਂ ਉਹਦੇ ਹੀ ਫੈਨ ਹੋ ਜਾਂਦੇ ਹਾਂ, ਹਨਾ। ਸੋ ਇਹਨੂੰ ਫਿਰ ਮੈਂ ਪ੍ਰੋਮਿਸ ਕੀਤਾ, ਮੈਂ ਕਿਹਾ ਤੂੰ ਨਹੀਂ ਜਾਣਾ ਪਰੀ ਦੇ ਨਾਲ, ਵੀ ਮੈਂ ਤੈਨੂੰ ਪੱਕਾ ਪਾਪਾ ਆਉਣਗੇ ਤੇ ਫਿਰ ਪਾਪਾ ਲੈ ਕੇ ਜਾਣਗੇ। ਬਸ ਇਹਨੇ ਫਿਰ ਉਹ ਗੱਲ ਮੱਥ ਲਈ ਵੀ ਪਾਪਾ ਆਉਣਗੇ ਤੇ ਪਾਪਾ ਸਾਨੂੰ ਘੁਮਾਉਣ ਲੈ ਕੇ ਜਾਣਗੇ, ਫਿਰ ਜ਼ਿੱਦ ਕਰਕੇ ਗਈ। ਸੋ ਇੱਥੇ ਵੀ ਇਹ ਨੈਕਸਟ ਡੇ ਸਟਾਰਟ ਹੋ ਗਿਆ। ਇਹ ਹੈਗਾ ਬੁੱਧਵਾਰ ਦਾ ਦਿਨ ਤੇ ਆਪਾਂ ਜਾ ਰਹੇ ਹਾਂ ਗੁਰਪ੍ਰਤਾਪ ਨੂੰ ਲੈਣ ਸਰਹੰਦ ਤੋਂ, ਕਿਉਂਕਿ ਸਰਹੰਦ ਤੱਕ ਮੇਰੇ ਮਾਸੀ ਜੀ ਮੋਹਾਲੀ ਵਾਲੇ ਛੱਡ ਜਾਣਗੇ ਉਹਨੂੰ, ਗੁਰਪ੍ਰਤਾਪ ਨੂੰ, ਹਨਾ, ਉੱਥੋਂ ਲੈ ਕੇ ਦਾਦੀ ਮੰਮਾ ਕੋਲੋਂ। ਤੇ ਮੰਮਾ ਵੀ ਪਟਿਆਲੇ ਗਏ ਹੋਏ ਸੀ, ਉਹ ਸਾਰੇ ਫਿਰ ਉੱਥੇ ਸਰਹੰਦ ਹੋਣਗੇ, ਅਸੀਂ ਸਰਹੰਦ ਤੋਂ ਉਹਨਾਂ ਨੂੰ ਪਿਕ ਕਰ ਲਾਂਗੇ। ਸੋ ਉਹਨਾਂ ਨੂੰ ਲੈਣ ਚੱਲਿਆ। ਹਨੀਤ ਪੂਰੀ ਖੁਸ਼ ਸੀਗੀ ਮੈਂ ਵੀਰ ਜੀ ਨੂੰ ਲੈਣ ਚੱਲਿਆ। ਜਦ 2-3 ਦਿਨ ਬਾਅਦ ਮਿਲਦੇ ਨੇ ਨਾ, ਫੇਰ ਤਾਂ ਦੋਨੋਂ ਬੱਚੇ ਬਹੁਤ ਖੁਸ਼ ਹੁੰਦੇ ਨੇ, ਪਰ ਹਾਏ ਜਦੋਂ 2-3 ਦਿਨ ਹੋ ਜਾਂਦਾ ਫਿਰ ਇੰਨਾ ਇੱਕ ਦੂਜੇ ਨਾਲ ਲੜਾਈ ਝਗੜਾ, ਉਹ ਉਹਦੀ ਗੁੱਤ ਪੱਟਦਾ, ਉਹ ਉਹਦੇ ਵਾਲ ਪੱਟਦਾ, ਇੰਨਾ ਜ਼ਿਆਦਾ ਗਾਹ ਪਾਉਂਦੇ ਨੇ, ਹਨਾ। ਸੋ ਇੱਥੇ ਗੁਰਪ੍ਰਤਾਪ ਖੇਡ ਰਿਹਾ ਸੀਗਾ ਕ੍ਰਿਕਟ, ਹਨੀਤ ਉਹਨੂੰ ਕਰ ਰਹੀ ਸੀ ਤੰਗ ਕਿ ਉਹ ਵਿੱਚ ਜਾਂਦੀ ਸੀ। ਉਹ ਕਹਿੰਦਾ ਸੀ ਇਹਦੇ ਬਾਲ ਵੱਜੂਗੀ। ਫਿਰ ਇਹਦੇ ਪਾਪਾ ਨੂੰ ਮੈਂ ਕਿਹਾ ਵੀ ਤੁਸੀਂ ਇਹਨੂੰ ਲੈ ਕੇ ਖੜੋ। ਫਿਰ ਵੀ ਇਹਦੇ ਪਾਪਾ ਕਹਿੰਦੇ ਵੀ ਨਹੀਂ, ਮੈਂ ਤਾਂ ਕੰਮ ਚੱਲਿਆ, ਮੈਂ ਤਾਂ ਡਾਈਆਂ ਡੂਈਆਂ ਵਾਲੇ ਕੱਪੜੇ ਫੜ ਕੇ ਲੈ ਕੇ ਆਉਣਾ, ਵੀ ਮੰਮੀ ਫੜਨ। ਫਿਰ ਮੰਮੀ ਆਏ, ਮੰਮੀ ਕਹਿੰਦੇ ਲਿਆ ਮੈਂ ਇਹਨੂੰ ਘੁਮਾ ਕੇ ਲੈ ਕੇ ਆਉਣੀ ਆ, ਵੀ ਇਹ ਗੁਰਪ੍ਰਤਾਪ ਉਹਨਾਂ ਨੂੰ ਤੰਗ ਕਰੀ ਜਾਂਦੀ ਹੈ ਤੇ ਮੰਮੀ ਇਹਨੂੰ ਟਾਲ ਰਹੇ ਨੇ, ਹਨਾ। ਮੰਮੀ ਕਹਿ ਰਹੇ ਨੇ ਵੀ ਅਮਨ ਤੁਸੀਂ ਨਿਕਲ ਜਾਓ, ਮੈਂ ਇਹਨੂੰ ਟਾਲਦੀ ਆ, ਵੀ ਆ ਦੇਖ ਆਪਣਾ ਬੈਂਗਣ ਕਿੱਡਾ ਹੋ ਗਿਆ, ਆ ਦੇਖ ਆਪਣੇ ਮਿਰਚਾਂ ਲੱਗ ਗਿਆ। ਮੰਮੀ ਐਂ ਟਾਲੀ ਜਾਂਦੇ ਹੁੰਦੇ ਨੇ, ਮੰਮੀ ਨੂੰ ਟਾਲਣਾ ਬਹੁਤ ਸੋਹਣਾ ਹੁੰਦਾ। ਮੈਂ ਕਿਹਾ ਮੰਮੀ ਤੁਸੀਂ ਇਹਨੂੰ ਟਾਲ ਲਓ, ਵੀ ਮੈਂ ਉਧਰ ਦਾਲ ਸਬਜ਼ੀ ਦਾ ਮੈਂ ਕਰ ਲੂੰਗੀ, ਅੱਜ ਮੈਂ ਰਾਜਮਾ ਚਾਵਲ ਬਣਾਉਂਗੀ ਸ਼ਾਮ ਨੂੰ, ਹਨਾ। ਫਿਰ ਕੱਲ੍ਹ ਨੂੰ ਤਾਂ ਅਸੀਂ ਆਪਣੇ ਘਰੇ ਜਾਵਾਂਗੇ, because ਮੈਂ ਹੁਣ ਬਹੁਤ ਦਿਨ ਉਰੇ ਰਹਿ ਲਏ ਪੇਕੇ, ਹੁਣ ਥੋੜਾ ਜਿਹਾ ਉਧਰ ਵੀ ਜਾ ਕੇ ਦੇਖ ਆਵਾਂਗੇ। ਐਂ ਟਾਈਮ ਪਾਸ ਹੋ ਜਾਣਾ ਮੇਰਾ, ਐਂ ਦਿਨ ਨਿਕਲ ਜਾਣੇ ਨੇ। ਦੇਖੋ ਇੱਕ ਦਿਨ ਨਿਕਲ ਜਾਂਦਾ, ਮਤਲਬ ਸ਼ਾਂਤੀ ਜੀ ਹੋ ਜਾਂਦੀ ਹੈ, ਐਂ ਮੇਰਾ ਟਾਈਮ ਪਾਸ ਹੋ ਜਾਣਾ। ਕਦੇ ਮੈਂ ਇੱਕ ਦਿਨ ਉਧਰ ਲਾ ਲਿਆ, 2-3 ਦਿਨ ਇੱਧਰ ਲਾ ਲਏ, ਐਂ ਅਮਨ ਦਾ ਟਾਈਮ ਨਿਕਲ ਜਾਣਾ, ਐਂ ਸਾਡਾ ਟਾਈਮ ਨਿਕਲ ਜਾਣਾ, ਜਦ ਨੂੰ ਸਾਡਾ ਘਰ ਬਣ ਜਾਊਗਾ। ਮਤਲਬ ਅੱਖਾਂ ਮੀਚ ਕੇ ਟਾਈਮ ਨਿਕਲ ਜਾਣਾ, ਸਾਨੂੰ ਪਤਾ ਹੀ ਨਹੀਂ ਲੱਗਣਾ, ਹਨਾ। ਫਾਈਨਲੀ ਇੰਨੀ ਰਾਹਤ ਆ ਗਈ, ਵੈਦਰ ਇੰਨਾ ਸੋਹਣਾ ਹੋ ਗਿਆ ਕਿ ਬੱਚੇ ਵੀ ਇੰਨੇ ਖੁਸ਼ ਨੇ, ਇੰਨੇ ਜ਼ਿਆਦਾ ਖੁਸ਼ ਨੇ, ਔਰ ਬੱਚਿਆਂ ਨੂੰ ਦੇਖ ਕੇ ਮਤਲਬ ਸਾਡੀ ਰੂਹ ਖੁਸ਼ ਹੋਈ ਪਈ ਹੈ, ਮਤਲਬ ਅੱਛਾ ਲੱਗ ਰਿਹਾ ਬੱਚਿਆਂ ਨੂੰ ਖੁਸ਼ ਦੇਖ ਕੇ ਨਾ, ਸਾਰੇ ਖੁਸ਼ ਨੇ। ਮੰਮੀ ਹੋਣੀ ਸਾਰੇ ਚੁੰਨੀਆਂ ਸਿਰ ਤੇ ਲੈ ਕੇ ਬਹਿ ਗਏ ਕਿਉਂਕਿ ਹਨੇਰੀ ਬਹੁਤ ਜ਼ਿਆਦਾ ਆ ਗਈ ਸੀਗੀ ਨਾ। ਤੇ ਇੱਧਰ ਆਪਣੀ ਸਾਈਡ ਤੇ ਉਹ ਪਈ ਹੈ ਰੇਤਾ, ਉਹ ਰੇਤਾ ਉੜ ਉੜ ਕੇ ਨਾਲੇ ਤਾਂ ਸਾਰਾ ਘਰਾਂ 'ਚ ਆ ਰਿਹਾ, ਨਾਲੇ ਸਾਰਿਆਂ ਦੇ ਸਿਰਾਂ 'ਚ ਪੈ ਰਿਹਾ ਸੀ। ਮੈਂ ਨਹੀਂ ਸਿਰ ਤੇ ਚੁੰਨੀ ਲਈ, ਮੰਮੀ ਉਹਨੀ ਸਾਰੇ ਸਿਰ ਤੇ ਚੁੰਨੀ ਲਈ ਬੈਠੇ ਸੀ। ਇੱਧਰ ਨਿਆਣਿਆਂ ਨੂੰ ਇੰਨਾ ਮਸਤੀ ਸੁੱਝੀ ਹੋਈ ਸੀ, ਪਰ ਇੱਕੋ ਦਮ ਜਦੋਂ ਹਨੇਰੀ ਜ਼ਿਆਦਾ ਹੋ ਗਿਆ ਸੀ, ਤੂਫਾਨ ਵਾਂਗ ਹੋ ਗਿਆ ਸੀ, ਆ ਦੇਖੋ ਹਨਾ। ਫਿਰ ਮੈंने ਕਿਹਾ, ਫਿਰ ਉਹ ਭਾਬੀ ਜੀ ਉਹਨੀ ਸਾਹਮਣੇ ਵੀ ਕਹਿਣ ਲੱਗ ਗਏ ਵੀ ਨਹੀਂ ਚਲੋ ਸਾਰੇ ਬੱਚੇ ਅੰਦਰ ਚਲੋ ਹਨਾ, ਤੇ ਉਹ ਆਪਣੇ ਬੱਚਿਆਂ ਨੂੰ ਲੈ ਗਏ। ਫਿਰ ਮੈਂ ਵੀ ਗੁਰਪ੍ਰਤਾਪ ਤੇ ਹਨੀਤ ਨੂੰ ਕਿਹਾ, ਮੈਂ ਕਿਹਾ ਨਹੀਂ ਪੁੱਤ ਅੰਦਰ ਚਲੋ। ਹਨੀਤ ਤਾਂ ਆ ਗਈ, ਉਹ ਡਰਦੀ ਹੈ ਥੋੜਾ ਜਿਹਾ ਹਨੇਰੀ ਨੂਰੀ ਤੋਂ, ਗੁਰਪ੍ਰਤਾਪ ਨਹੀਂ, ਇਹ ਨਹੀਂ ਡਰਦਾ ਹੈਗਾ, ਇਹ ਤਾਂ ਕਿਸੇ ਤੋਂ ਵੀ ਨਹੀਂ ਡਰਦਾ, ਇਹ ਤਾਂ ਮਾਂ ਤੋਂ ਡਰ ਜਵੇ ਉਹੀ ਬਹੁਤ ਹੈ। ਸਿਰਫ ਮੈਂ ਇੱਕ ਪਾਪਾ ਤੋਂ ਡਰਦਾ, ਹੋਰ ਇਹ ਕਿਸੇ ਤੋਂ ਨਹੀਂ ਡਰਦਾ ਹੈਗਾ। ਤੇ ਫਿਰ ਮੈਂ ਅੰਦਰ ਵੜਿਆ, ਮੈਂ ਕਿਹਾ ਚੱਲ ਅੰਦਰ, ਤੇ ਖਿਜ ਰਿਹਾ ਪੂਰਾ। ਆਹ ਦੇਖੋ, ਆਹ ਜਿਹੜਾ ਰੇਤਾ ਪਿਆ, ਦੇਖੋ ਕਿਵੇਂ ਉੱਡ ਉੱਡ ਕੇ ਸਿਰਾਂ ਦੇ ਵਿੱਚ ਪੈ ਰਿਹਾ, ਬੁਰਾ ਹਾਲ ਸੀ। ਫਿਰ ਸਾਰੇ ਬੱਚਿਆਂ ਨੂੰ ਅੰਦਰ ਵਾੜਿਆ ਹਨਾ, ਤੇ ਫਿਰ ਅੰਦਰ ਵਾੜ ਕੇ ਮੰਮੀ ਨੇ ਇਹਨੂੰ ਗੱਲੀ ਲਾਇਆ, ਆ ਜਾ ਆਪਾਂ ਧਨੀਆ ਤੋੜੀਏ, ਅੱਜ ਆਪਾਂ ਐ ਕਰੀਏ। ਕੁੜੀਆਂ ਨੂੰ ਤਾਂ ਗੱਲੀ ਲਾਉਣਾ ਜਾਂ ਕੁੜੀਆਂ ਨੂੰ ਹਨਾ ਮੋਲਡ ਕਰਨਾ ਈਜ਼ੀ ਆ, ਮੁੰਡਿਆਂ ਨੂੰ ਮੋਲਡ ਕਰਨਾ ਬਹੁਤ ਔਖਾ ਆ। ਦੇਖੋ ਕਿਵੇਂ ਉਧਰੋਂ ਲਾਈਟ ਚਲੀ ਗਈ ਸੀਗੀ, ਅਸੀਂ ਸਾਰੇ ਗੇਟ ਗੂਟ ਜੇ ਖੋਲ ਕੇ ਬੈਠੇ ਸੀਗੇ, ਕਿਉਂਕਿ ਮੰਮੀ ਕਹਿੰਦੇ ਲਾਈਟ ਗਈ ਹੋਈ ਆ ਵੀ ਕੀ ਪਤਾ ਕਦੋਂ ਆਵੇ ਕਦੋਂ ਨਾ ਆਵੇ, ਵੀ ਇਸ ਕਰਕੇ ਆਪਾਂ ਇੱਕ ਪੱਖੇ ਥੱਲੇ ਬਹਿ ਜਾਂਦੇ ਆ ਸਾਰੇ। ਸੋ ਆ ਤਾਂ ਜਾਂਦੀ ਹੈ, ਇੱਧਰ ਨਹੀਂ ਬਾਹਲੀ ਜਾਂਦੀ, ਲਾਈਟ ਤਾਂ ਤੰਗ ਕਰਦੀ ਹੈ ਉਧਰ ਆਪਣੇ ਮਾਤਾ ਰਾਣੀ ਮਹੱਲੇ ਇੰਨੀ ਜ਼ਿਆਦਾ। ਉਧਰ ਤਾਂ ਜਿਵੇਂ ਹੁਣ ਇੰਨਾ ਤੂਫਾਨ ਆਇਆ ਸੀ, ਉਧਰ ਤਾਂ ਨਹੀਂ ਅੱਜ ਸਾਰੀ ਰਾਤ ਲਾਈਟ ਆਉਣੀ ਸੀ। ਵੈਸੇ ਤਾਂ ਅਸੀਂ ਅੱਜ ਸ਼ਾਮ ਨੂੰ ਜਾਣਾ ਸੀਗਾ ਆਪਣੇ ਘਰੇ, ਪਰ ਅਸੀਂ ਇਸੇ ਕਰਕੇ ਨਹੀਂ ਗਏ ਹੈਗੇ। ਮੈਂ ਕਿਹਾ ਉਧਰ ਤਾਂ ਅੱਜ ਸਾਰੀ ਰਾਤ ਲਾਈਟ ਨਹੀਂ ਆਉਣੀ, ਅਮਨ ਤੜਫਦਿਆਂ ਨਿਕਲ ਜਾਣੀ ਆ, ਅੱਜ ਨਹੀਂ ਕੱਲ ਨੂੰ ਚੱਲਾਂਗੇ ਹਨਾ, ਵੀ ਅੱਜ ਦੀ ਰਾਤ ਇੱਕ ਹੋਰ ਕੱਟ ਲੈਂਦੇ ਆ। ਸੋ ਇੱਥੇ ਪਿਓ ਧੀ ਖਾਣ ਲੱਗੇ ਨੇ ਫਾਈਨਲੀ ਰੋਟੀ, ਕਿਉਂਕਿ ਅਮਨ ਚਾਵਲ ਨਹੀਂ ਖਾਂਦੇ ਹੈਗੇ। ਇਹਨਾਂ ਦਾ ਬਣਾਇਆ ਸੀ ਫੁਲਕਾ, ਮੰਮੀ ਨੇ ਵੀ ਫੁਲਕਾ ਖਾਧਾ ਸੀਗਾ, ਕਿਉਂਕਿ ਮੰਮੀ ਵੀ ਰਾਈਸ ਨਹੀਂ ਖਾਂਦੇ, ਕਿਉਂਕਿ ਮੰਮੀ ਨੂੰ ਸ਼ੂਗਰ ਹੈ ਨਾ ਬਹੁਤ ਜ਼ਿਆਦਾ। ਤੇ ਅਸੀਂ ਮਾਵਾਂ ਧੀਆਂ ਨੇ ਖਾਧੇ ਰਾਈਸ ਤੇ ਰਾਜਮਾ। ਗੁਰਪ੍ਰਤਾਪ ਰਾਜਮਾ ਨਹੀਂ ਖਾਂਦਾ, ਉਹਦੇ ਲਈ ਕੱਲ ਜਿਹੜੀ ਭਿੰਡੀ ਬਚੀ ਪਈ ਸੀ ਉਹ ਉਹਦੇ ਨਾਲ ਉਹਨੇ ਫੁਲਕਾ ਖਾ ਲਿਆ।
ਦਾ ਐਂਡ। ਕੱਲ੍ਹ ਨੂੰ ਮਿਲਦੇ ਆ ਫੇਰ ਇੱਕ ਨਵੇਂ ਵਲੌਗ ਦੇ ਨਾਲ। ਜੇ ਤੁਹਾਨੂੰ ਸਾਡਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਸਾਡੇ ਚੈਨਲ ਨੂੰ
ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ
ਸ਼ੇਅਰ ਕਰਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਨਾ ਹਨੀਤ? ਸ਼ੇਅਰਿੰਗ ਦੇ ਵਿੱਚ ਹੋਰ ਮਾਸੀ ਜੀ ਮਿਲਣਗੇ ਸਾਰੇ। ਮਾਸੀ ਜੀ ਨੂੰ ਲਵ you ਕਰਦੇ। ਹੁਣ ਨੀਨੀ ਆ ਰਹੀ ਹੈ ਸਾਨੂੰ ਤੇ ਹੁਣ ਮੈਂ ਇਹਨੂੰ ਸਵਾਉਂਗੀ। ਅੱਜ ਕਹਿੰਦੀ ਤੁਹਾਡੀ ਗੋਦੀ 'ਚ ਹੀ ਸੌਣਾ, ਬੈੱਡ ਤੇ ਨਹੀਂ ਸੌਣਾ ਹੈਗਾ। ਸੋ ਇਹਨੂੰ ਹੁਣ ਸਵਾਉਣਾ ਪੈਣਾ, because ਅੱਜ ਅਸੀਂ ਬਹੁਤ ਟਾਇਰਡ ਆ, ਬਹੁਤ ਕੰਮ ਕੀਤਾ, ਬਹੁਤ ਪਲੇਜ਼ੈਂਟ ਵੈਦਰ ਹੋ ਗਿਆ ਅੱਜ, ਬਹੁਤ ਖੇਡੀ ਆ, ਬਹੁਤ ਜ਼ਿਆਦਾ ਖੇਡੀ ਆ, ਇੰਨੇ ਜ਼ਿਆਦਾ ਤੂਫਾਨ 'ਚ ਵੀ ਨਾ। ਮੀਂਹ ਆਇਆ ਸੀ ਹਨਾ, ਮੀਂਹ ਥੋੜਾ ਜਿਹਾ ਆਇਆ ਸੀ ਨਾ, ਥੋੜਾ ਜਿਹਾ ਆਇਆ ਸੀ। ਹਨੀਤ ਚਾਹੁੰਦਾ ਸੀ ਬਹੁਤ ਮੀਂਹ ਆਵੇ ਵੀ ਮੈਂ ਮੀਂਹ 'ਚ ਖੇਡਾਂ, ਤਾਂ ਇਹ ਕਹਿੰਦਾ ਵੀ ਥੋੜਾ ਜਿਹਾ ਮੀਂਹ ਆਇਆ ਸੀਗਾ। ਕੋਈ ਨਾ ਪੁੱਤ, ਕੱਲ੍ਹ ਨੂੰ ਆ ਜਾਊਗਾ, ਆਪਾਂ ਰੱਬ ਨੂੰ ਅਰਦਾਸ ਕਰਾਂਗੇ। ਵੈਸੇ ਵੀ ਲੋਕੀ ਗੁੱਡੀਆਂ ਫੂਕ ਰਹੇ ਨੇ ਹਨਾ ਮੀਂਹ ਕਰਕੇ। ਮੈਂ ਕੱਲ ਫੇਸਬੁੱਕ ਤੇ ਇੱਕ ਵੀਡੀਓ ਦੇਖ ਰਹੀ ਸੀਗੀ, ਉਹ ਤੇ ਉਹ ਇੰਨਾ ਸੋਹਣੇ ਉਹਨਾਂ ਨੇ ਬੋਲੀਆਂ ਪਾਈਆਂ, ਗੁੱਡੀਆਂ ਫੂਕੀਆਂ ਹਨਾ, ਬਹੁਤ ਜ਼ਿਆਦਾ ਵਧੀਆ ਲੱਗਿਆ। ਮੈਨੂੰ ਲੱਗਦਾ ਮੀਂਹ ਵੀ ਤਾਂ ਹੀ ਰੱਬ ਨੇ ਥੋੜੀ ਜਿਹੀ ਸੁਣ ਲਈ, ਥੋੜੀ ਕਿਣਮਿਣ ਹੋਈ ਹੈ ਹਨਾ। ਸੋ ਇੱਥੇ ਹੀ ਕਰਦੇ ਆ ਵਲੌਗ the and. ਹਨੀਤ ਨੂੰ ਆਈ ਹੈ ਪੂਰੀ ਨੀਂਦ, ਉਹਦੇ ਮੰਮਾ ਨੂੰ ਵੀ ਆਈ ਹੋਈ ਹੈ। ਸੋ ਕੱਲ ਨੂੰ ਮਿਲਦੇ ਆ, ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ, ਬਹੁਤ ਬਹੁਤ ਧਿਆਨ ਰੱਖਿਆ ਕਰੋ, ਬਹੁਤ ਗਰਮੀ ਹੋ ਰਹੀ ਹੈ।
ਅਮਨ ਮੈਨੂੰ ਦੱਸ ਰਹੇ ਸੀ, ਕਹਿੰਦੇ ਅੱਜ ਕੱਲ ਲੋਕਾਂ ਨੂੰ ਹੀਟ ਸਟ੍ਰੋਕਸ ਆ ਰਹੇ ਨੇ ਹਨਾ, ਸਟ੍ਰੋਕ ਆ ਰਹੇ ਨੇ, ਉਹ ਜਿਵੇਂ ਆਪਣਾ ਹਾਰਟ ਦਾ ਆਉਂਦਾ ਹੁੰਦਾ ਉਦਾਂ ਹਨਾ। ਇਸ ਕਰਕੇ ਪਲੀਜ਼ ਸਾਰੇ ਆਪਣਾ ਧਿਆਨ ਰੱਖੋ, ਬਹੁਤ ਗਰਮੀ ਹੈ, ਗਰਮੀ ਤੋਂ ਬਚੋ। ਕੰਮ ਕੰਮ ਵੀ ਜ਼ਰੂਰੀ ਨੇ, ਆਈ ਨੋ that, ਪਰ ਥੋੜਾ ਜਿਹਾ ਆਪਣਾ ਧਿਆਨ ਵੀ ਰੱਖੋ। ਸੋ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ।